ਗਿਆ ਹੈ। ਇਹ ਉਹ ਵਿਅਕਤੀ ਹੈ ਜਿਸ ਵੱਲੋਂ ਜਿਹੜਾ ਵਾ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ। ਦੱਸ ਦਈਏ ਕਿ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਤੁਰੰਤ ਉਹ ਥਾਣੇ ਪਹੁੰਚਿਆ। ਥਾਣੇ ਪਹੁੰਚ ਕੇ ਜਿਹੜਾ ਵਾ ਉਹ ਖੁਦ ਨੂੰ ਸਰੈਂਡਰ ਕੀਤਾ ਕਿ ਮੈਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਜਲਦੀ ਇਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਅਦਾਲਤ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਲਿਆ ਜਾਵੇਗਾ। ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਵੇਗੀ ਕਿ ਆਖਿਰ ਕੀ ਕਾਰਨ ਰਹੇ ਨੇ, ਕਿਉਂ ਇਸ ਵਕਤ ਤੋਂ ਇਸ ਵੱਲੋਂ ਜਿਹੜਾ ਵਾ ਇਸ ਘਟਨਾ ਨੂੰ ਜਿਹੜਾ ਵਾ ਅੰਜਾਮ ਦਿੱਤਾ ਗਿਆ ਹੈ। ਉੱਥੇ ਹੀ ਵਿਅਕਤੀ ਨੇ ਖੋਲੇ ਰਾਜ਼।
ਹਾਂਜੀ, ਐ ਸੀਗਾ ਤੇ ਨਾਲ ਡੇਲੀ ਪੋਸਟ ਪੰਜਾਬੀ ਲਾ ਤੇ ਇੱਕ ਵਰਲਡ ਪੰਜਾਬੀ ਲਾ, ਇਦਾਂ ਹੀ ਆਈਡੀਆ ਲਾਤੀਆਂ ਆਪਾਂ ਵਾਕ ਥਰੂ ਕਰਕੇ। ਬਾਈ
ਕਰਦੀ ਸੀ, ਤੰਗ ਕਰਦੀ ਸੀ ਸ਼ੁਰੂ ਤੋਂ ਹੀ।
ਕਿਹਦਾ ਕਾਹਦਾ ਪੁੱਤ ਵਾਂ ਆਪਾਂ
ਕੀ ਕੰਮ ਕਰ ਕੀ
ਹੂੰ।
ਯਾਰ?
ਕੀ ਖਰਾਬ ਕਰਦੀ ਮਾਂ?
ਮਾਂ ਕੀ ਨਾਲ ਤਾਂ ਸ਼ੁਰੂ ਤੋਂ ਖਰਾਬ ਕਰਦੀ ਸੀ, ਨਸ਼ਾ ਤਾਂਹੀਓ ਮੈਂ ਕਰਦਾ ਰਿਹਾ, ਨਹੀਂ ਤਾਂ ਕਰ।
ਤੇ ਭਾਬੀ ਨੇ ਭਾਬੀ ਨੇ ਕੀ ਕੀਤਾ?
ਭਾਬੀ ਨਾਲ ਰਲ ਗਈ, ਉਹ ਵੀ ਖਰਾਬ ਕਰਨ ਲੱਗੀ ਨਾਲ।
ਤੇ ਬੱਚੇ ਦਾ ਕੀ ਕਸੂਰ ਸੀ?
ਬੱਚਾ ਵੀ ਕੀ ਨਾਲ ਦਾ ਨਾਲ ਲਾ ਕੇ ਉਹ ਕੋਲ ਕਦੀ ਡੰਡੇ ਮਰਾਉਂਦੇ ਸੀ, ਕਦੀ ਕੁਝ ਕਰਾਉਂਦੇ ਸੀ, ਬੱਚੇ ਕੋਲ ਬੜਾ ਕੁਝ ਕਰਾਉਂਦਾ ਰਿਹਾ।
ਬੱਚਾ ਤੇ ਨਿੱਕਾ ਜਿਹਾ ਨਾ, ਉਹ ਤੇ ਰੱਬ ਦਾ ਬੱਚਾ ਪਿਆਰਾ ਵਾ ਬੱਚਾ, ਉਹ ਰੱਬ
ਰੱਬ ਰੱਬ ਦਾ ਰੂਪ ਹੁੰਦਾ ਵਾ ਇਹਦਾ ਹੀ
ਠੀਕ ਹੈ, ਮੇਰਾ ਵੀ ਨਿੱਕਾ ਜਿਹਾ ਜਿਹੜਾ ਬੱਚਾ ਹੈ ਉਹ ਵੀ ਰੱਬ ਦਾ ਪਿਆਰਾ ਸੀ, ਜਿਹਨੂੰ ਤੰਗ ਕਰਦੇ ਸੀ।
ਦਾ ਰੂਪ ਹੁੰਦਾ।
ਹੁਣ ਅਫਸੋਸ ਨਹੀਂ ਹੈਗਾ ਆਪਣੇ ਆਪ?
ਤੇ ਅਫਸੋਸ ਹੈਗਾ ਆਪਣੇ ਮਨ ਤੇ ਵੀ ਮੈਂ ਗਲਤੀ ਕੀਤੀ ਆ?
ਹੈਗਾ।
ਤੇ ਹੈਗਾ।
ਹੈਗਾ ਅਫਸੋਸ।
ਤਰੀਕੇ ਨਾਲ ਇਹ ਥਾਣੇ ਪਹੁੰਚਿਆ ਸਵੇਰੇ ਜਦੋਂ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ।
ਇਹ ਨੂੰ ਨਾ ਆਪਾਂ ਐਫ ਆਈ ਆਰ ਦਰਜ ਕਰਤੀ ਜੀ ਤੇ ਇਹਦੀ ਅਸੀਂ ਤਫਤੀਸ਼ ਕਰ ਰਹੇ ਹਾਂ।
ਜੀ।
ਇਹਦੀ ਅਰੈਸਟ ਪਾ ਲਈ ਆ ਤੇ ਪੇਸ਼।
ਹੂੰ। ਇੱਥੇ ਥਾਣੇ 'ਚ ਲਿਬੜੇ ਤਿਬੜੇ ਆਇਆ ਸੀ ਖੂਨ ਦੇ ਨਾਲ?
ਸਰ, ਜਦੋਂ ਥਾਣੇ ਪਹੁੰਚਿਆ ਸਵੇਰੇ ਕਿਸ ਤਰੀਕੇ ਨਾਲ ਆਇਆ, ਕੀ ਕੀ ਦੱਸਿਆ ਇਹਨੇ ਆ ਕੇ ਤੁਹਾਨੂੰ?
ਨਹੀਂ, ਥਾਣੇ ਦਾ ਆਪਣਾ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਲਈ ਆ, ਬਾਕੀ ਤੁਹਾਨੂੰ ਦੱਸਦੇ ਆ, ਅਰੈਸਟ ਪਾ ਲਈ ਆ ਤੇ ਸਵੇਰੇ।
ਮੇਰੇ ਕਹਿਣ ਦਾ ਮਤਲਬ ਕਿ ਲਿਬੜੇ ਤਿਬੜੇ ਸੀ ਖੂਨ ਦੇ ਨਾਲ ਜਾਂ ਕਿਸ ਤਰ੍ਹਾਂ ਨਹਾ ਧੋ ਕੇ ਆਇਆ ਸੀ?
ਮਤਲਬ ਨਹੀਂ ਨਹੀਂ, ਬਿਲਕੁਲ ਸਹੀ। ਹਾਂ, ਠੀਕ ਹੈ ਨਾ,
ਕਹਿੰਦੇ ਗੁਰਦੁਆਰੇ ਮੱਥਾ ਟੇਕ ਕੇ ਫੇਰ ਤੇ
ਤੁਹਾਨੂੰ ਵੀਡੀਓ ਵਿਖਾਈ ਇਹਨੇ ਕੋਈ ਕਹਿੰਦੇ।
ਠੀਕ ਹੈ। ਨਹੀਂ ਨਹੀਂ, ਕੋਈ ਠੀਕ ਹੈ ਜੀ।
ਨਹੀਂ, ਜਦੋਂ ਆਇਆ ਸਰ ਆ ਕੇ,
ਕੋਈ ਵੀਡੀਓ ਦਿਖਾਈ ਇਹਨੇ ਕਤਲ ਦੀ?
ਅਜੇ ਨਹੀਂ, ਮੈਂ ਚੱਲ ਚੱਲ ਰਹੀ ਤਫਤੀਸ਼, ਤੁਹਾਨੂੰ ਦੱਸਾਂ।
ਜਦੋਂ ਆਇਆ ਆ ਕੇ ਦੱਸਿਆ ਕੀ ਇਹਨੇ ਤੁਹਾਨੂੰ?
ਮੈਂ ਤਾਂ ਮੇਰਾ ਬਾਹਰ ਹੀ ਹਾਂ, ਪੁੱਛ ਗਿੱਛ ਚੱਲ ਰਹੀ ਹੈ, ਫਿਰ ਤੁਹਾਨੂੰ ਦੱਸ ਦਿੰਦਾ ਸਰ।
ਬਿਲਕੁਲ ਅ, ਬਿਲਕੁਲ।
ਸੋ।